ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ, ਜਿੱਥੇ ਅੱਡ ਅੱਡ ਚੀਜ਼ਾਂ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਕਿਸਾਨੀ ਅੰਦੋਲਨ ਦੇ ਵਿੱਚ ਸਾਡੇ ਨਾਲ ਬਖੂਬੀ ਭੂਮਿਕਾ ਨਿਭਾਉਣ ਵਾਲਾ ਸਾਥੀ ਹੈ ਇੱਕ ਸਾਡਾ ਗੁਰਦਾਸਪੁਰ ਪਿੰਡ ਜਿਹੜਾ ਮੁਕੇਰੀਆਂ ਦੇ ਵਿੱਚ ਹੈ, ਜਗਦੀਪ। ਤੇ ਜਗਦੀਪ ਦੇ ਵੱਲੋਂ ਆਪਣੇ ਪਿੰਡ ਦੇ ਵਿੱਚ ਹੀ ਇੱਕ ਸਾਬਣ ਫੈਕਟਰੀ ਜਿਹੜੀ ਹੈ ਖੋਲ੍ਹੀ ਹੈ ਤੇ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਉਦਘਾਟਨ ਕੀਤਾ ਹੈ। ਤੇ ਅਸੀਂ ਜ਼ਿਆਦਾਤਰ ਧਰਨੇ ਮੁਜ਼ਾਹਰਿਆਂ ਦੀਆਂ ਜਾਂ ਅਜਿਹੀਆਂ ਵੀਡੀਓ ਸਾਡੀਆਂ ਹੋਰ ਐਕਟੀਵਿਟੀ ਦੀਆਂ ਪੈਂਦੀਆਂ, ਬੜੀਆਂ ਘੱਟ ਪੈਂਦੀਆਂ ਹੈ। ਅੱਜ ਕੁਝ ਉਹਦੇ ਤੋਂ ਹਟ ਕੇ ਵੀ ਅਸੀਂ ਸਾਂਝਾ ਕਰ ਰਹੇ ਹਾਂ, ਕਿਉਂਕਿ ਸਾਡੇ ਜਗਦੀਪ ਹੈ, ਜੁਝਾਰੂ ਸਾਥੀ ਹੈ, ਬੜਾ ਵਧੀਆ ਉਹਨੇ ਕੰਮ ਕੀਤਾ ਤੇ ਇੱਕ ਵੱਖਰੀ ਗੱਲ ਕੀਤੀ ਹੈ। ਤੇ ਉਹਦੇ ਵੱਲੋਂ ਲਿਕੁਇਡ ਫਾਰਮ ਦੇ ਵਿੱਚ ਇੱਕ ਸਾਬਣ ਫੈਕਟਰੀ ਜਿਹੜੀ ਆਪਣੇ ਪਿੰਡ ਦੇ ਵਿੱਚ ਕੀਤੀ ਹੈ। ਬਾਹਰੋਂ ਆ ਕੇ ਇਹਨਾਂ ਦੇ ਬਜ਼ੁਰਗ, ਇਹਨਾਂ ਦੇ ਫਾਦਰ ਸਾਹਿਬ ਜਿਹੜੇ ਵਿਦੇਸ਼ ਦੇ ਵਿੱਚ ਕੰਮ ਕਰਦੇ ਆ ਜਾਂ ਬਾਹਰ ਕੰਮ ਕਰਦੇ ਰਹੇ ਆ, ਉਹਨਾਂ ਦੀ ਮਦਦ ਦੇ ਨਾਲ ਪਿੰਡ 'ਚ ਸ਼ੁਰੂ ਕੀਤੀ ਹੈ। ਤੇ ਮੈਂ ਆਪਣੇ ਸੋਸ਼ਲ ਮੀਡੀਆ ਦੇ ਪਲੇਟਫਾਰਮ ਤੇ ਉਹਦੀ ਫੈਕਟਰੀ ਦੇ ਉੱਪਰ ਖੜਾ ਆ ਤੇ ਉਹ ਤੁਹਾਡੇ ਨਾਲ ਇੱਕ ਟੂਰ ਜਿਹੜਾ ਜਗਦੀਪ ਦਿਖਾਊਗਾ। ਹੁਣ ਕੈਮਰਾ ਜਗਦੀਪ ਨੇ ਹੀ ਫੜਿਆ ਹੋਇਆ ਹੈ ਤੇ ਜਗਦੀਪ ਵੀ ਤੁਹਾਡੇ ਨਾਲ ਹੀ ਗੱਲਬਾਤ ਦੱਸੇਗਾ। ਸ਼ਾਮ ਦਾ ਟਾਈਮ ਹੈ ਤੇ ਇਹ ਫੈਕਟਰੀ ਹੈ ਉਹਦੀ, ਜਿਹਦੇ 'ਚ ਗੋਲੀ ਸੋਪ ਮੈਨੂਫੈਕਚਰ ਨਾਮ ਇਹਨਾਂ ਨੇ ਪੰਜਾਬੀ ਦੇ ਵਿੱਚ ਜਿਹੜਾ ਰੱਖਿਆ ਤੇ ਇਹਦੇ ਸਾਹਮਣੇ ਪਿੰਡ ਦੀ ਆਪਣੀ ਹਵੇਲੀ ਦੇ ਵਿੱਚ ਇਹਨਾਂ ਨੇ ਸ਼ੁਰੂਆਤ ਕੀਤੀ ਹੈ। ਤੇ ਇਹ ਵੀਡੀਓ ਪਾਉਣ ਦਾ ਮਕਸਦ ਸਾਡਾ ਹੈ ਵੀ ਜਿੱਥੇ ਲੋਕਾਂ ਨੂੰ ਸੁਨੇਹਾ ਲੱਗੇ ਤੇ ਲੋਕ ਇਹਨਾਂ ਦੇ ਕਾਰੋਬਾਰ ਦੇ ਵੱਲ ਨੂੰ, ਜਿਹੜੀ ਦੋਹਾਂ ਨੋਹਾਂ ਦੀ ਕਿਰਤ ਕਰ ਰਹੇ ਆ ਲੋਕ, ਉਹਨਾਂ ਦੇ ਵੱਲ ਨੂੰ ਵੀ ਆਏ। ਤੇ ਇਹ ਇਹਨਾਂ ਦੇ ਪ੍ਰੋਡਕਟ ਜਿਹੜੇ ਸਾਹਮਣੇ ਆ, ਹੁਣ ਅਸੀਂ ਇੱਕ ਵਾਰ ਦਿਖਾ ਦੇਣੇ ਆ ਤੇ ਕੈਮਰਾ ਮੈਂ ਫੜ ਲੈਣਾ ਤੇ ਜਗਦੀਪ ਨੇ ਤੁਹਾਨੂੰ ਇਹ ਸਾਰਾ ਇੱਕ ਇੱਕ ਕਰਕੇ ਪ੍ਰੋਡਕਟਾਂ ਦੇ ਬਾਰੇ ਜਾਣਕਾਰੀ ਦੇ ਦੇਣੀ ਹੈ ਤੇ ਕਿੱਦਾਂ ਇਹਦੇ ਬਾਰੇ ਚ ਇਹਨਾਂ ਨੇ ਸੋਚਿਆ ਹੈ, ਕਿੱਦਾਂ ਇਹ ਬਣਾਇਆ ਹੈ, ਉਹ ਤੁਹਾਡੇ ਨਾਲ ਜਿਹੜੀ ਅਸੀਂ ਅੰਦਰ ਬੈਠ ਕੇ ਪੂਰੀ ਇੰਟਰਵਿਊ ਇਸ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ। ਮੈਂ ਅਪੀਲ ਕਰਦਾ ਆਪਣੇ ਜਿਹੜੇ ਫੋਲੋਵਰ ਹੈ, ਜਿਹੜੇ ਸਾਨੂੰ ਦੇਖਦੇ ਆ ਸੋਸ਼ਲ ਮੀਡੀਆ ਤੇ, ਫੇਸਬੁੱਕ ਤੇ, YouTube ਤੇ, ਉਹ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਨ ਤਾਂ ਕਿ ਹੋਰ ਲੋਕਾਂ ਨੂੰ ਜਿਹੜੀਆਂ ਇਹ ਚੀਜ਼ਾਂ ਜਾਂ ਇਹ ਜਿਹੜਾ ਸਾਰਾ ਪ੍ਰੋਡਕਟ ਹੈ, ਜਿਹੜਾ ਸਾਬਣ, ਉਹ ਲਿਕੁਇਡ ਫਾਰਮ ਦੇ ਵਿੱਚ ਇਹ ਲੈ ਕੇ ਆਏ ਆ, ਕਿੱਦਾਂ ਇਹ ਸਾਰਾ ਕੁਝ ਸੋਚਿਆ ਤੇ ਕੀ ਫਾਇਦਾ ਹੈ ਤੇ ਜਿਹੜੀ ਵੱਡੀ ਵੱਡੀ ਮਾਰਕੀਟ ਕੰਪਨੀਆਂ ਹੈ ਉਹਨਾਂ ਤੋਂ ਕੀ ਵਖਰੇਵਾਂ ਹੈ ਸਾਰੀ ਚੀਜ਼ ਦਾ, ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਜਗਦੀਪ ਇਹ ਹੁਣ ਤੁਹਾਨੂੰ ਇੱਕ ਇੱਕ ਚੀਜ਼ ਦਾ ਜਿਹੜਾ ਹੈ ਉਹ ਦੱਸੂਗਾ ਵੀ ਕਿਹੜੀ ਕਿਹੜੀ ਚੀਜ਼ ਇਹਨਾਂ ਨੇ ਬਣਾਈ ਹੈ, ਉਸ ਪ੍ਰੋਡਕਟ ਦੀ ਕੀ ਵਖਰੇਵਾਂ ਹੈ ਬਾਕੀ ਜਿਹੜੀਆਂ ਕੰਪਨੀਆਂ, ਵੱਡੀ ਵੱਡੀ ਕੰਪਨੀਆਂ ਦੇ ਨਾਲੋਂ, ਤੇ ਉਹ ਕਿੱਦਾਂ ਇਸ ਦੀ ਮਾਰਕੀਟਿੰਗ ਤੇ ਹੋਰ ਸਾਰਾ ਕੁਝ ਕਰ ਰਹੇ ਆ। ਸਤਿ ਸ਼੍ਰੀ ਅਕਾਲ ਜਗਦੀਪ ਜੀ, ਕੀ ਹਾਲ ਚਾਲ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ।
ਇਹ ਜਗਦੀਪ ਹੈ ਜਿਨ੍ਹਾਂ ਦਾ ਮੈਂ ਜ਼ਿਕਰ ਕੀਤਾ ਤੇ ਜਿਨ੍ਹਾਂ ਦੀ ਸਾਬਣ ਫੈਕਟਰੀ ਤੇ ਅਸੀਂ ਅੱਜ ਆਏ ਹਾਂ।
ਵਧੀਆ ਜੀ।
ਇੱਧਰਲੇ ਥੋੜਾ ਪਾਸੇ ਆ ਜਾਓ, ਲਾਈਟ ਆ ਪਿੱਛੋਂ ਪੈ ਰਹੀ।
ਜੀ। ਜੀ ਜੀ।
ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ, ਤੁਸੀਂ ਨਵੀਂ ਸ਼ੁਰੂਆਤ ਆਪਣੇ ਪੰਜਾਬ ਦੇ ਵਿੱਚ ਹੀ ਕੀਤੀ ਹੈ।
ਤੁਹਾਨੂੰ ਬਹੁਤੀਆਂ ਬਹੁਤੀਆਂ ਜੀ। ਹਾਂਜੀ।
ਤੇ ਸਾਡੇ ਸਾਥੀਆਂ ਨੂੰ ਦੱਸੋ ਵੀ ਕੀ ਤੁਹਾਡੇ ਕੋਲ ਕੀ ਪ੍ਰੋਡਕਟ ਹੈ, ਮਤਲਬ ਕੀ ਸੋਚ ਕੇ ਤੁਸੀਂ ਇਸ ਪਾਸੇ ਨੂੰ ਜਿਹੜਾ ਇਹ ਕੀਤਾ ਤੇ ਪਿੰਡ ਦੇ ਵਿੱਚ ਸ਼ੁਰੂਆਤ ਕੀਤੀ ਹੈ।
ਹਾਂਜੀ, ਮੈਂ ਦੇਖ ਰਿਹਾ ਸੀ ਕਾਫੀ ਟਾਈਮ ਤੋਂ, ਜਿੱਦਾਂ ਸਾਡੇ ਯੂਥ ਦਾ ਜਾਂ ਪੰਜਾਬ ਦਾ ਹਾਲ ਹੈ ਕਿ ਸਾਰੇ ਜਿੰਨੇ ਵੀ ਮਤਲਬ ਮੁੰਡੇ ਆਪਣੀ 12ਵੀਂ ਕਰਦੇ ਆ, ਆਈਲੈਟਸ ਕਰਦੇ ਆ ਤੇ ਬਾਹਰ ਜਾਣ ਦੇ ਸੁਪਨੇ ਨਜਿੱਠਦੇ ਆ ਕਿ ਸਾਡੇ ਸਾਰੇ ਸੁਪਨੇ ਉੱਥੇ ਜਾ ਕੇ ਸੱਚ ਹੋਣਗੇ। ਤੇ ਮੇਰੇ ਮਾਂ-ਬਾਪ ਦਾ ਇਹ ਸੀਗਾ ਕਿ ਉਹਨਾਂ ਨੇ ਜੋ ਵੀ ਹੈ ਕਿਰਤ ਕਮਾਈ ਦੀ ਸਾਰੀ ਰੋਟੀ ਇੱਥੇ ਹੀ ਖਾਣੀ ਹੈ। ਤੇ ਮੇਰੇ ਪਾਪਾ ਉੱਦਾਂ ਪਹਿਲੇ ਬਾਹਰ ਰਹੇ ਨੇ ਖੁਦ, ਤੇ ਕਾਫੀ ਉਹਨਾਂ ਨੇ ਮਤਲਬ ਟਾਈਮ ਦੇਖਿਆ, ਹਾਲਾਤ ਕਈ ਟਫ ਜਿਹੜੇ ਸਿਚੁਏਸ਼ਨ ਫੇਸ ਕੀਤੀਆਂ। ਉਹਨਾਂ ਤੋਂ ਬਾਅਦ ਫਿਰ ਜਿਹੜੇ ਬੰਦਾ ਹੰਢਦਾ ਆ, ਫਿਰ ਉਹ ਸਾਰੇ ਡਿਸੀਜ਼ਨ ਜਿਹੜੇ ਆ ਉਹ ਇੱਕ ਪੱਖੇ ਹੁੰਦੇ ਆ, ਤੇ ਜਿਹੜੀ ਸਮਝਦਾਰ ਜਿਹੜੇ ਡਿਸੀਜ਼ਨ ਹੁੰਦੇ ਆ ਉਹ ਇੱਕ ਤਰ੍ਹਾਂ ਬਣ ਕੇ ਉੱਭਰਦੇ ਕਿਸੇ ਵਿਚਾਰ ਤੋਂ।
ਅੱਛਾ, ਇਹ ਦੱਸੋ ਕਿ ਆਪਾਂ ਜ਼ਿਆਦਾ ਵੇਟ ਨਹੀਂ ਕਰਾਉਣਾ ਦੇਖਣ ਵਾਲਿਆਂ ਤੋਂ, ਜਦੋਂ ਵੀਡੀਓ ਬੜੀ ਘੱਟ ਦੇਖਦੇ ਆ ਲੋਕ, ਤੇ ਕੀ ਕੀ ਤੁਹਾਡੇ ਕੋਲ ਹੈਗੀ ਹੈ ਜਿਹੜਾ ਸਾਬਣ ਦਾ ਜਿਹੜਾ ਜ਼ਿਕਰ ਕਰਦੇ ਆ ਆਪਾਂ?
ਜੀ, ਮੈਂ ਨਾ ਲਿਕੁਇਡ ਫਾਰਮ 'ਚ ਪਾਪਾ ਨੇ ਕੀਤਾ, ਜੋ ਵੀ ਮਤਲਬ ਸਾਰੇ ਬਣਾਏ ਉਹ ਖੁਦ ਬਣਾਉਂਦੇ ਨੇ ਤੇ ਉਹਨਾਂ ਨੇ ਸਿੱਖਿਆ।
ਹੂੰ
ਇਹਦੇ ਵਿੱਚ ਹਾਰਪਿਕ ਹੈਗਾ ਆ, ਜਿੱਦਾਂ ਸਾਡਾ ਫਰੈਸ਼ ਔਰ ਆਇਆ ਟਾਇਲਟ ਕਲੀਨਰ, ਤੇ ਉਸ ਤੋਂ ਬਾਅਦ ਇੱਕ ਪੈਕਿੰਗ ਵੱਡੀ ਟਾਇਲਟ ਜਿਹੜੇ ਵਾਸ਼ ਕਰਨ ਵਾਸਤੇ, ਇੰਡੀਅਨ ਚਾਹੇ ਵੈਸਟਰਨ ਸਟਾਈਲ ਜਿਹੜੀਆਂ ਸੀਟਸ ਹੁੰਦੀਆਂ ਨੇ, ਉਹ ਇਹਦੇ ਨਾਲ ਸਾਫ਼ ਕੀਤੀਆਂ ਜਾਂਦੀਆਂ।
ਦਿਖਾਇਓ ਚੱਕ ਕੇ। ਹੂੰ ਹੂੰ ਇਹ ਕਾਹਦੇ ਕੰਮ, ਮਤਲਬ ਟਾਇਲਟ ਕਲੀਨਰ ਕਾ? ਠੀਕ ਹੈ। ਹੂੰ ਤੇ ਇਹਦਾ ਕੀ ਤੁਸੀਂ ਰੇਟ ਵਗੈਰਾ ਕਿੰਨਾ ਕੁ ਰੱਖਿਆ?
ਇਹਦੇ ਮਾਰਕੀਟ ਮਾਰਜਨ ਤੇ ਕਾਫੀ ਘੱਟ ਹੈ, 80 ਰੁਪਏ ਮਤਲਬ ਛੋਟੇ ਦਾ, ਤੇ ਜਿਹੜਾ ਵੱਡਾ ਆ ਉਹ ਮਤਲਬ 150 ਦਾ।
ਹੂੰ ਕਿੰਨੀ ਕੁ ਮਤਲਬ ਚ ਕੁਆਂਟੀਟੀ ਕਿੰਨੀ ਕੁ ਹੁੰਦੀ ਹੈ?
ਕੁਆਂਟਿਟੀ ਇਹਦੇ ਵਿੱਚ ਹੈਗੀ ਹੈ, ਜਿੱਦਾਂ ਮਤਲਬ ਮਾਰਕੀਟ ਬੇਸ 'ਤੇ ਇਹਦਾ ਰੇਟ ਮਤਲਬ ਜ਼ਿਆਦਾ ਹੀ ਲਿਖਿਆ ਪਿਆ, ਪਰ ਉਵੇਂ ਘੱਟ ਹੈ।
ਹਾਂ।
ਆਪਾਂ ਜਿੱਲੇ ਆਪਣੀ ਫੈਕਟਰੀ ਬੇਸ ਕਰਦਾ ਆ ਜਾਂ ਫਿਰ ਮੈਂ ਗਰਾਊਂਡ ਰਿਪੋਰਟ 'ਤੇ ਜਾਂਦਾ ਆ ਅਤੇ ਮੈਂ ਹੋਲਸੇਲ ਰੇਟਾਂ 'ਤੇ ਆਪਣੇ ਪ੍ਰੋਡਕਟ ਦਿੰਦਾ, ਕਿਉਂਕਿ ਇਹ ਸਾਰੇ ਹੈਂਡਮੇਡ ਆ, ਕੋਈ ਇਹਦੇ ਵਿੱਚ ਮਸ਼ੀਨਰੀ ਯੂਜ਼ ਨਹੀਂ ਹੋਈ।
ਹੂੰ ਹੂੰ
ਸਾਡੇ ਕੋਲ ਕਾਫੀ ਲੋਕ ਆਉਂਦੇ ਆ ਔਰ ਡਿਮਾਂਡ ਕਰਦੇ ਆ ਕਿ ਪ੍ਰਮੋਟ ਕਰਦੇ ਆ ਕਿ ਹਾਂ ਚਲੋ ਵਧੀਆ ਹੈਂਡਮੇਡ ਪ੍ਰੋਡਕਟ ਹੈਗੇ ਆ।
ਹੂੰ
ਫਿਰ ਅੱਗੇ ਆ ਜਾਂਦਾ ਹੈਂਡ ਵਾਸ਼।
ਹੋਰ?
ਇਹ ਵੀ ਆਪਾਂ ਦੋ ਪੈਕਿੰਗ 'ਚ ਬਣਾਇਆ।
ਹੂੰ ਹੂੰ
ਛੋਟੀ ਪੈਕਿੰਗ ਜਿਹੜੀ ਹੈ 50 ਰੁਪਏ ਦੀ ਹੈ ਅਤੇ ਵੱਡੀ ਪੈਕਿੰਗ ਜਿਹੜੀ ਹੈ ਇਹ 90 ਦੀ ਹੈ, ਮੈਂ 85 'ਚ ਦੇਈ ਜਾਂਦਾ ਜੀ।
ਹੂੰ
ਫਰੈਸ਼ ਔਰਾ।
ਠੀਕ ਹੈ।
ਹਾਂਜੀ। ਫਿਰ ਆ ਜਾਂਦਾ ਬਰਤਨ ਸਾਫ਼ ਕਰਨ ਲਈ ਡਿਸ਼ ਵਾਸ਼।
ਹੂੰ
ਇਹ ਜੀ 100 ਰੁਪਏ ਦਾ 1 ਲੀਟਰ ਪੂਰਾ, ਮਤਲਬ ਕੁਆਲਿਟੀ ਇਹਦੀ ਹੈਗੀ ਹੈ, ਡਿਲਿਊਸ਼ਨ ਵਿੱਚ ਕਾਫੀ ਬਹੁਤ ਵਧੀਆ ਯੂਜ਼ ਹੋਇਆ ਹੁੰਦਾ ਹੈ।
ਅੱਛਾ, ਇਹ 100 ਰੁਪਏ ਦਾ 1 ਲੀਟਰ। ਠੀਕ ਹੈ।
ਪਾਣੀ ਵਿੱਚ ਡਿਲਿਊਟ ਕਰੋ ਅਤੇ ਜਿੰਨੇ ਮਰਜ਼ੀ ਭਾਂਡੇ ਧੋਵੋ।
ਠੀਕ ਹੈ।
ਹਾਂਜੀ, ਕਾਫੀ ਵਧੀਆ ਰਿਸਪੌਂਸ ਹੈ। ਫਿਰ ਆ ਕੱਪੜੇ ਧੋਣ ਲਈ ਜੀ, ਅੱਜ ਕੱਲ੍ਹ ਲੋਕੀ ਸਰਫ ਤੇ ਯੂਜ਼ ਕਰਦੇ ਕਰਦੇ ਆ, ਲਿਕੁਇਡ ਡਿਟਰਜੈਂਟ ਕਹਿ ਲਓ, ਮੈਟਿਕ, ਟੋਪ ਲੋਡ ਮੈਟਿਕ ਕਹਿ ਲਓ, ਇਹ ਸਾਰੇ ਇਹਦੇ ਨਾਲ ਧੋਤੇ ਜਾਂਦੇ ਆ।
ਹੂੰ ਹੂੰ ਠੀਕ ਹੈ।
ਅਸੀਂ ਇਹਦੇ ਨਾਲ ਖੁਦ ਟੈਸਟ ਕੀਤਾ ਹੈ, ਪਹਿਲੇ ਆਪਣੇ ਕੱਪੜੇ ਧੋ ਕੇ ਦੇਖੇ ਸੀ, ਉਸ ਤੋਂ ਬਾਅਦ ਫਿਰ ਲੋਕਾਂ ਨੂੰ ਸੈਂਪਲ ਤੌਰ 'ਤੇ ਵੰਡਿਆ ਸੀ ਕਿ ਚਲੋ ਦੱਸੋ ਕੀ ਰਿਪੋਰਟ ਹੈ।
ਹਾਂ।
ਬਹੁਤ ਵਧੀਆ ਮਤਲਬ ਇਹਦੀ ਸਫਾਈ ਆਉਂਦੀ ਹੈ, ਝੱਗ ਘੱਟ ਕਰਦੇ ਨੇ, ਸਫਾਈ ਜ਼ਿਆਦਾ ਕਰਦੇ ਨੇ, ਮਤਲਬ ਗੱਲਾਂ ਨਹੀਂ ਕੰਮ।
ਠੀਕ ਹੈ। ਠੀਕ ਹੈ।
ਫਿਰ ਇਹ ਡਿਸ਼ ਵਾਸ਼ ਹੈ, ਇਹ ਵੀ ਦੋ ਬੈਚਿਸ ਵਿੱਚ ਹੈ, ਇੱਕ ਇਹ ਸੀ ਅਤੇ ਇੱਕ ਇਹ ਅਲੱਗ ਅਲੱਗ ਜੀ।
ਹੂੰ ਠੀਕ ਹੈ।
ਫਿਰ ਅੱਗੇ ਆਉਂਦੀ ਆ ਫਿਨਾਇਲ, ਜਿਹੜੀ ਫਰੈਸ਼ ਔਰਾ ਦੀ ਬਣੀ ਹੈ।
ਹੂੰ ਅਸੀਂ ਪੋਚਾ ਵਾਚਾ ਜਿਹੜਾ ਵਰਤਦੇ ਹਾਂ।
ਹਾਂਜੀ, ਪੋਚਾ ਮਾਰਨੀ ਕਿਤੇ ਮੱਛਰ ਮੱਖੀ ਜਿਹੜੀ ਉਹ ਪਾਓ, ਇਹਨੂੰ ਪਾਣੀ 'ਚ ਘੋਲੋ, ਦਮਕਾ ਦਿਓ, ਕੋਈ ਮੱਖੀ ਮੱਛਰ ਨਹੀਂ ਆਊਗੀ।
ਠੀਕ ਹੈ। ਠੀਕ ਹੈ। ਹੂੰ
ਇਹ ਸਭ ਤੋਂ ਬੈਸਟ, ਇਹਦਾ ਬਹੁਤ ਵਧੀਆ ਰਿਜ਼ਲਟ ਆਇਆ।
ਹੂੰ
ਜਿਵੇਂ ਕਾਰ ਟੈਟੂ ਵਾਲੇ ਜਿਹੜੇ ਹੁੰਦੇ ਆ, ਸਟੀਕਰ ਵਾਲੇ, ਉਹ ਲੈ ਕੇ ਗਏ ਸੀ, ਉਹਨਾਂ ਦਾ ਖੁਦ ਰਿਸਪੌਂਸ ਸੀ ਪਰਸਨਲ ਕਿ ਇੱਕ ਕੋਲਨ ਨਾਮ ਦੀ ਕੰਪਨੀ ਹੈ ਜਿਹੜੀ ਸਭ ਤੋਂ ਵਧੀਆ ਬਣਾਉਂਦੀ ਹੈ, ਅਤੇ ਉਹ ਉਹਨੇ ਦੋ ਬੋਤਲ ਯੂਜ਼ ਕੀਤੀਆਂ ਅਤੇ ਮੇਰੇ ਵਾਲੀ ਅੱਧੀ ਬੋਤਲ ਯੂਜ਼ ਕੀਤੀ ਅਤੇ ਉਹ ਕਹਿੰਦਾ ਕਿ ਕਾਫੀ ਵਧੀਆ ਰਿਜ਼ਲਟ ਹੈ ਇਹਦਾ।
ਹੂੰ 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 ਠੀਕ ਹੈ।
ਹਾਂਜੀ, ਗਲਾਸ ਕਲੀਨਰ। ਫਿਰ ਅੱਗੇ ਆ ਗਿਆ ਜੀ ਟਾਈਲ ਵਾਸ਼। ਇਹਨਾਂ ਫਰਸ਼ ਟਾਈਲਾਂ ਧੋਤੀਆਂ ਜਾਂਦੀਆਂ ਵਧੀਆ, ਕੋਈ ਵੀ ਤਰ੍ਹਾਂ ਦੀ ਟਾਈਲ ਹੈ।
ਹੂੰ ਹੂੰ ਹੂੰ
ਆਪਣੇ ਘਰਾਂ 'ਚ ਸਾਰੇ ਅੱਜ ਕੱਲ੍ਹ ਲੋਕੀ ਟਾਈਲਾਂ ਹੀ ਲਵਾਉਂਦੇ ਆ, ਰੰਗ ਵੀ ਨਹੀਂ ਕਰਦੇ, ਟਾਈਲਾਂ ਹੀ ਲਵਾ ਦਿੰਦੇ ਆ ਕਿ ਚਲੋ ਕੰਮ ਹੀ ਖੇਡ ਹੀ ਮੁੱਕੇ, ਅਤੇ ਇਹ ਫਿਰ ਟਾਈਲਾਂ ਧੋਣ 'ਚ ਕੰਮ ਆਉਂਦਾ।
ਬਿਲਕੁਲ। ਹੂੰ ਠੀਕ ਹੈ।
ਫਿਰ ਆ ਦੇਸੀ ਪੈਕਿੰਗ 'ਚ ਸਾਡਾ ਸਰਫ ਪਾਊਡਰ, ਨਿਰਮਾ ਕਹਿ ਲੈਂਦੇ ਹਾਂ ਜੀ, ਫੈਨਾ ਕਹਿ ਲੈਂਦੇ ਹਾਂ, ਕੁਛ ਵੀ, ਉਹ ਕੰਪਨੀਆਂ ਦੇ ਨਾਮ ਨੇ।
ਜਿਹਨੂੰ ਨਿਰਮਾ ਕਹਿੰਦੇ ਆ ਜ਼ਿਆਦਾ। ਠੀਕ ਹੈ। ਠੀਕ ਹੈ।
ਸਾਡਾ ਫਰੈਸ਼ ਔਰਾ ਆ।
ਠੀਕ ਹੈ।
ਹਾਂਜੀ, ਤੇ ਇਹ ਕਿਲੋ ਦੀ ਪੈਕਿੰਗ 'ਚ ਹੈ ਤੇ ਇੱਕ ਜ਼ਿਆਦਾ ਵੱਡਾ ਸਾਡੇ ਤੋਂ 4 ਕਿਲੋ ਦੀ ਪੈਕਿੰਗ 'ਚ ਹੈ।
ਠੀਕ ਹੈ।
ਮਹਾ ਪੈਕ ਸਾਡਾ।
ਠੀਕ। ਤੇ ਇਹਦਾ ਪ੍ਰਾਈਸ ਵਗੈਰਾ ਕਿੰਨਾ ਕੁ ਰੱਖਿਆ ਤੁਸੀਂ?
ਇਹਦਾ ਪ੍ਰਾਈਸ ਵਗੈਰਾ ਹੈਗਾ, ਇਹਦਾ 70 ਦਾ। ਤੇ ਹਾਂਜੀ ਹਾਂਜੀ।
70 ਰੁਪਏ ਦਾ ਕਿਲੋ ਮਿਲ ਜਾਂਦਾ ਤੁਹਾਡਾ। ਠੀਕ ਹੈ।
ਤੇ
ਤੇ 4 ਕਿਲੋ ਤੋਂ ਵੀ ਹੋਰ ਘਟਾਇਆ ਜਾਂ ਉਹਦੇ ਹਿਸਾਬ ਦੇ ਨਾਲ?
4 ਕਿਲੋ ਚ 10 ਹੋਰ ਘਟਾ ਤੇ।
10 ਹੋਰ ਘਟਾਤੇ।
ਹਾਂਜੀ, 280 ਦਾ, 217 ਦਾ।
ਠੀਕ ਹੈ। ਠੀਕ।
ਹਾਂਜੀ, ਇਹ ਸਾਡੇ ਪ੍ਰੋਡਕਟ ਹੈ, ਇਹ ਸਾਡੀ ਰੇਂਜ ਹੈ।
ਤੇ ਠੀਕ ਹੈ।
ਬਾਕੀ ਸਾਨੂੰ ਸਪੋਰਟ ਕਰੋ ਤੇ ਲੋਕਲ ਫੋਰ।
ਤੁਹਾਡੇ ਫਾਦਰ ਸਾਹਿਬ ਵੀ ਨਾਲ ਹੀ ਹੈ ਤੇ ਤੁਸੀਂ ਵੀ ਆ ਜਾਓ ਇੱਧਰ ਹੀ ਨਾਲ।
ਹਾਂਜੀ।
ਇਹਨਾਂ ਦਾ ਵੀ ਜ਼ਿਕਰ ਹੈ, ਕਾਫੀ ਲੰਬਾ ਹੈ ਜਿਹੜਾ। ਹਾਂ, ਮਾਈਕ ਮੈਂ ਲਗਾ ਦਿੰਦਾ ਹੈ, ਇੱਕ ਮਿੰਟ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਤੁਹਾਡੀ ਇਨਵੈਂਸ਼ਨ ਹੈ ਤੇ ਆਪਣੇ ਬਾਰੇ ਚ ਥੋੜਾ ਜਿਹਾ ਦੱਸੋ, ਤੁਹਾਡਾ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਤੇ ਕਿੱਦਾਂ ਸੋਚਿਆ ਤੁਸੀਂ ਇਸ ਕਾਰੋਬਾਰ ਦੇ ਬਾਰੇ?
ਹਾਂਜੀ ਹਾਂਜੀ। ਐਕਸਪੀਰੀਅੰਸ ਤਾਂ ਸਾਡਾ ਬਾਹਰ ਦਾ ਹੀ ਆ ਜ਼ਿਆਦਾ, ਬਾਹਰ ਰਹੇ 30 ਸਾਲ ਬਾਹਰ ਰਹੇ।
ਹਾਂ, ਠੀਕ ਹੈ।
ਉਸ ਤੋਂ ਬਾਅਦ ਇੱਕ ਸਾਲ ਤੋਂ ਮੈਂ ਸੋਚ ਰਿਹਾ ਸੀ ਵੀ ਮੈਂ ਜਾ ਕੇ ਇਹ ਕੰਮ ਕਰਾਂ।
ਹੂੰ। ਠੀਕ ਹੈ।
ਤੇ ਮੈਂ ਉੱਥੇ ਸਾਊਦੀ ਅਰਬ ਦੇ ਵਿੱਚ ਜਦੋਂ ਬਰਤਨ ਸਾਫ਼ ਕਰਦੇ ਸੀ ਤੇ ਬਹੁਤ ਵਧੀਆ ਫੈਰੀ ਆ ਉੱਥੋਂ ਦੀ ਮਸ਼ਹੂਰ।
ਠੀਕ ਹੈ।
ਤੇ ਬਰਤਨ ਜਦੋਂ ਸਾਫ਼ ਕਰੀਦੇ ਵੀ ਤੇ ਐਂ ਕਿਹਾ ਵੀ ਇਹਦਾ ਵੀ ਫਾਰਮੂਲਾ ਮਿਲੇ ਤੇ ਇਹ ਕਿਤੇ ਬਣਾਈਏ।
ਠੀਕ।
ਤੇ ਉਹ ਬਸ ਦਿਮਾਗ ਦੇ ਵਿੱਚ ਚੱਲਦਾ ਸੀਗਾ ਵੀ ਇਹ ਬਣਾਉਣਾ, ਤੇ ਉਹ ਬਣਾਉਂਦਿਆਂ ਬਣਾਉਂਦਿਆਂ ਸਭ ਕੁਝ ਬਣਾ ਤਾ।
ਹਾਂ, ਠੀਕ ਹੈ।
ਹਾਂਜੀ, ਇਹਦਾ ਬਕਾਇਦਾ ਕੋਰਸ ਕੀਤਾ ਹੈਗਾ ਤੇ ਫਾਰਮੂਲੇ ਲਏ ਹੈਗੇ ਆ, ਕੈਮੀਕਲ।
ਤੇ ਜਿਹੜਾ ਤੁਸੀਂ ਫੈਕਟਰੀ ਖੋਲੀ ਹੈ, ਇਹਦਾ ਕੋਈ ਮਾੜਾ ਜਿਹਾ ਟੂਰ ਵੀ ਇਹਦੇ 'ਚ ਕੀ ਕੀ ਤੁਸੀਂ ਕਿਸ ਤਰੀਕੇ ਦੇ ਨਾਲ ਸਾਰਾ ਸੈਟਅਪ ਕੀਤਾ ਹੈ? ਇਹ 'ਚ ਕੋਈ ਮਸ਼ੀਨਰੀ ਵੀ ਵਰਤ ਰਹੇ ਜਾਂ ਨਹੀਂ?
ਹਾਂਜੀ ਹਾਂਜੀ, ਇਹ ਹਾਂਜੀ, ਇਹ ਸਾਰਾ ਕੁਝ ਬਣਾਇਆ ਹੈਗਾ। ਲਿਕੁਇਡ ਹੈ, ਇਹ ਹੈਂਡ ਵਾਸ਼ ਆ, ਇਹ ਹੈਗਾ ਫਰੈਸ਼ ਔਰਾ ਦਾ ਸਾਰਾ ਹੈਗਾ, ਗਲਾਸ ਕਲੀਨਰ ਹੈ, ਇਹ ਟਾਇਲਟ ਕਲੀਨਰ ਹੈ, ਇਹ ਜਿਹੜਾ ਹੈਗਾ ਥੱਲੇ ਬਰਤਨ ਸਾਫ਼ ਕਰਨ ਵਾਲਾ ਹੈ।
ਹਾਂ ਹਾਂ। ਹੂੰ। ਠੀਕ ਹੈ।
ਸਾਰਾ ਹੀ ਵਧੀਆ,
ਤੇ ਇਹ ਬਣਾ ਇੱਥੇ ਹੀ ਰਹੇ ਤੁਸੀਂ?
ਸਾਰੀਆਂ ਚੀਜ਼ਾਂ ਵਧੀਆ। ਹਾਂਜੀ, ਅੰਦਰ ਹੀ ਘੋਲ ਰਹੇ ਆ ਡਰਮਾਂ ਦੇ ਵਿੱਚ।
ਠੀਕ ਹੈ। ਅੱਛਾ,
ਹਾਂਜੀ, ਮਸ਼ੀਨ ਉਹ ਪਿੱਛੇ ਪਈ ਹੈ ਇੱਕ ਮਧਾਣੀ ਜਿਹੀ, ਉਹਦੇ ਨਾਲ ਬਸ ਘੋਲਦੀ ਜੇ।
ਮਤਲਬ ਜੀ ਪਿੰਡ ਦੇ ਵਿੱਚ ਹੀ ਇਹਨੂੰ ਹੁਣ ਸ਼ੁਰੂ ਕਰ ਲਿਆ ਸਾਰਾ ਸਿਲਸਿਲਾ।
ਹਾਂਜੀ ਹਾਂਜੀ ਹਾਂਜੀ, ਬਸ ਛੋਟਾ ਜਿਹਾ ਸ਼ੁਰੂ ਕੀਤਾ ਜੀ।
ਠੀਕ ਹੈ। ਤੇ ਹਾਂ,
ਬਾਕੀ ਲੋਕਾਂ ਦਾ ਸਹਿਯੋਗ ਚਾਹੀਦਾ। ਬਾਜ਼ਾਰ ਦੇ ਨਾਲੋਂ ਤਾਂ ਸਸਤਾ ਹੈ, ਕਿਉਂਕਿ ਬਾਜ਼ਾਰ ਬਹੁਤ ਮਹਿੰਗੇ ਹੈ ਤੇ ਬਾਜ਼ਾਰ ਜਿਹੜੀਆਂ ਵੱਡੀਆਂ ਕੰਪਨੀਆਂ ਬਹੁਤ ਲੁੱਟ ਰਹੀਆਂ।
ਠੀਕ ਹੈ। ਹੂੰ ਹੂੰ।
ਤੇ ਅਸੀਂ ਬਸ ਸ਼ੁਰੂਆਤ ਕੀਤੀ ਹੈ ਇੱਕ ਵੀ ਲੋਕਾਂ ਨੂੰ ਥੋੜ੍ਹੀ ਜਿਹੀ ਆਜ਼ਾਦ ਦਿੱਤੀ ਜਾਵੇ ਮਹਿੰਗਾਈ ਤੋਂ।
ਠੀਕ ਹੈ।
ਹਾਂਜੀ,
ਇਹ ਤੁਹਾਡੇ ਨਾਲ ਵੀਡੀਓ ਜਿਹੜੀ ਹੈ ਸਾਂਝੀ ਕੀਤੀ ਹੈ ਸਾਡੇ ਕੋਲ, ਕਿਉਂਕਿ ਵਾਧੂ ਅੱਜ ਕੈਮਰਾਮੈਨ ਨਹੀਂ ਸੀਗਾ ਕੋਈ, ਜਗਦੀਪ ਨੇ ਜਾਂ ਮੈਂ ਮਦਦ ਕਰਕੇ ਕੀਤੀ ਹੈ। ਤੇ ਜਗਦੀਪ ਹੁਣਾਂ ਦੇ, ਇਹਨਾਂ ਦੇ ਫਾਦਰ ਸਾਹਿਬ, ਇਹਨਾਂ ਨੇ ਰਲ ਮਿਲ ਕੇ ਜਿਹੜਾ ਹੈ ਇਹ ਕਾਰੋਬਾਰ ਸ਼ੁਰੂ ਕੀਤਾ ਹੈ। ਤੇ ਜਿਹੜੇ ਸਾਡੇ ਮੁਕੇਰੀਆਂ ਦੇ ਆ, ਉਹਨਾਂ ਨੂੰ ਸਾਫ਼ ਹੈ ਵੀ ਗੁਰਦਾਸਪੁਰ ਪਿੰਡ ਹੈ Bhangala ਦੇ ਬਿਲਕੁਲ ਕੋਲ, ਉੱਥੇ ਇਹਨਾਂ ਦੀ ਪੂਰੀ ਫਰੈਸ਼ ਹੋਰਾ ਨਾਂ ਦੀ ਜਿਹੜੀ ਹੈ ਸੋਪ ਫੈਕਟਰੀ ਹੈ ਸਾਬਣ ਦੀ, ਤੇ ਲਿਕੁਇਡ ਫਾਰਮ ਦੇ ਵਿੱਚ ਜ਼ਿਆਦਾਤਰ ਇਹ ਸਾਬਣ ਬਣ ਰਿਹਾ, ਜਿਹਦਾ ਪੂਰਾ ਟੂਰ ਤੁਹਾਡੇ ਨਾਲ ਸਾਂਝਾ ਕੀਤਾ ਹੈ। ਮੈਂ ਆਸ ਕਰਦਾ ਵੀ ਤੁਸੀਂ ਇਹਨਾਂ ਦੇ ਨਾਲ ਜਿਹੜਾ ਕੰਟੈਕਟ ਕਰ ਸਕਦੇ ਹੋ। ਜਗਦੀਪ ਹੁਣੀ ਆਪਣਾ ਨੰਬਰ, ਕੰਟੈਕਟ ਨੰਬਰ ਜ਼ਰੂਰ ਦੱਸ ਦਿਓ ਬੋਲ ਕੇ ਇੱਕ ਵਾਰ,
ਜੀ ਜੀ, ਕੰਟੈਕਟ ਨੰਬਰ ਹੈਗਾ 9855602393, ਤੇ ਜੇ ਇਹ ਨਾ ਲੱਗੇ ਫਿਰ ਇੱਕ ਹੋਰ ਹੈ, 9592254183।
ਇੱਕ ਵਾਰ ਦੁਬਾਰਾ ਰਿਪੀਟ ਕਰ ਦਿਓ। ਇਹ ਅਸੀਂ ਥੱਲੇ ਵੀ ਹਾਈਲਾਈਟ ਕਰ ਦੇਵਾਂਗੇ, ਇਹਨਾਂ ਦੀ ਕੰਪਨੀ ਦਾ ਲੋਗੋ ਵੀ ਬਕਾਇਦਾ ਪਾ ਦਾਂਗੇ। ਤੇ ਜੇ ਹੋਰ ਵੀ ਲੋਕ ਹੈ ਪਿੰਡਾਂ ਦੇ ਜਾਂ ਜਿੰਨੇ ਵੀ ਦੁਕਾਨਦਾਰ ਹੈ, ਉਹ ਜ਼ਰੂਰ ਸੰਪਰਕ ਕਰਨ। ਜਿੱਥੇ ਵੱਡੀਆਂ ਕੰਪਨੀਆਂ ਉਹਨਾਂ ਦੇ ਨਾਲੋਂ ਰੇਟ ਦੇ ਵਿੱਚ ਵੀ ਤੇ ਕੁਆਲਿਟੀ ਦੇ ਵਿੱਚ ਵੀ ਕਾਫੀ ਜ਼ਿਆਦਾ ਫਰਕ ਮਿਲੂਗਾ। ਤੇ ਅਸੀਂ ਲੋਕਲ ਜਿਹੜੇ ਲੋਕ ਹੈ ਕੰਮ ਕਰ ਰਹੇ ਹੈ, ਇੱਕ ਉਦਮ ਕੀਤਾ ਇਹਨਾਂ ਨੇ ਨਵਾਂ, ਉਹਨੂੰ ਵੀ ਥੋੜ੍ਹਾ ਜਿਹਾ ਸਪੋਰਟ ਕਰੀਏ। ਤੇ ਜਗਦੀਪ ਹੁਣੇ ਇਹਨਾਂ ਦੇ ਫਾਦਰ ਸਾਹਿਬ ਦਾ ਜਿਹੜਾ ਦਿੱਲੀ ਕਿਸਾਨੀ ਅੰਦੋਲਨ ਚੱਲਿਆ ਹੈ 2020-21 ਦਾ, 19 ਤੋਂ ਲੈ ਕੇ, ਚਾਹੇ ਹਰਸੇ ਮਾਨਸਰ ਟੋਲ ਪਲਾਜ਼ੇ, ਲਗਾਤਾਰ ਸਾਡੇ ਨਾਲ ਰਹੇ ਆ। ਜਿੰਨੀਆਂ ਵੀਡੀਓਜ਼ ਫੋਟੋਜ਼ ਤੁਸੀਂ ਦੇਖਦੇ ਰਹੇ ਹੋ, ਉਹ ਜਗਦੀਪ ਦੇ ਵੱਲੋਂ ਹੀ ਬਣਾਈਆਂ ਜਾਂਦੀਆਂ ਹੁੰਦੀਆਂ ਰਹੀਆਂ ਆ। ਤੇ ਸਪੈਸ਼ਲੀ ਮੈਂ ਟਾਈਮ ਕੱਢ ਕੇ ਕੋਸ਼ਿਸ਼ ਕੀਤੀ ਵੀ ਇੱਥੇ ਜ਼ਰੂਰ ਆਇਆ ਜਾਏ। ਤੇ ਸਾਡੇ ਵੱਲੋਂ ਇਹਨਾਂ ਦੇ ਕਾਰੋਬਾਰ ਨੂੰ ਸ਼ੁਭਕਾਮਨਾਵਾਂ ਹੈ, ਹੋਰ ਤਗੜੇ ਹੋਵੇ। ਇਹਨਾਂ ਨੇ ਸ਼ੁਰੂ ਕੀਤਾ ਜਿਹੜਾ ਹੈ, ਇਹਨੂੰ ਹੋਰ ਜ਼ਿਆਦਾ ਵੱਧ ਤੋਂ ਵੱਧ ਬੂਰ ਲੱਗੇ ਤੇ ਤੁਹਾਡੀ ਮਦਦ ਦੇ ਨਾਲ ਹੋ ਸਕਦਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਹੋਰ ਲੋਕਾਂ ਤੱਕ ਤੇ ਆਪਣੇ ਕਮੈਂਟ ਵੀ ਜ਼ਰੂਰ ਸਾਡੇ ਨਾਲ ਸਾਂਝੇ ਕਰੋ, ਤਾਂ ਕਿ ਜਿਹੜਾ ਹੈ ਇਹਨਾਂ ਦਾ ਕਾਰੋਬਾਰ ਤੇ ਹੋਰ ਅਜਿਹੀਆਂ ਚੀਜ਼ਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹੀਏ। ਧੰਨਵਾਦ ਜੀ।